ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸੈਂਟਰ ਸਰਕਾਰ ਹਾਏ ਹਾਏ!
ਹਾਏ, ਹਾਏ, ਹਾਏ!
ਲੋਕਾਂ ਨੂੰ ਭੁੱਖੇ ਮਾਰਦੀ ਹਾਏ ਹਾਏ!
ਹਾਏ, ਹਾਏ, ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ, ਹਾਏ!
ਮੁਆਵਜ਼ਾ ਨਹੀਂ ਦਿੰਦੀ ਹਾਏ ਹਾਏ!
ਹਾਏ, ਹਾਏ, ਹਾਏ!
ਧੱਕੇ ਕਰਦੀ ਹਾਏ ਹਾਏ!
ਹਾਏ, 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 ਹਾਏ!
ਅਸੀਂ ਸਾਰੇ ਪਿੰਡ ਵਾਸੀ ਅੱਜ ਦੇ ਇਸ ਰੋਸ ਮਾਰਚ ਵਿੱਚ ਇਕੱਠੇ ਹੋਏ ਹਾਂ, ਕਿਉਂਕਿ ਸੈਂਟਰ ਸਰਕਾਰ, ਸਮੇਂ-ਸਮੇਂ ਦੀਆਂ ਪੰਜਾਬ ਸਰਕਾਰਾਂ ਸਾਡੇ ਪਿੰਡ ਰਾਜਗੜ੍ਹ ਨਾਲ ਹਮੇਸ਼ਾ ਤੋਂ ਧੱਕਾ ਕਰਦੀਆਂ ਆਈਆਂ ਨੇ, ਕਿਉਂਕਿ ਸਮੇਂ-ਸਮੇਂ ਤੇ ਜੋ ਸਰਕਾਰ ਨੇ ਪਾਲਿਸੀਆਂ ਦੇ ਤਹਿਤ ਜ਼ਮੀਨ ਦੀ ਕੀਮਤ ਤੈਅ ਕੀਤੀ, ਚਾਹੇ ਉਹ 90 ਗੁਣਾ, ਚਾਹੇ 200 ਰੁਪਿਆ ਪਰ ਕਿੱਲਾ, ਚਾਹੇ 5000, ਚਾਹੇ 10,000, ਉਹ ਸਮੇਂ-ਸਮੇਂ ਤੇ ਪਿੰਡ ਦੇ ਕਿਸਾਨਾਂ ਨੇ ਭਰਿਆ। ਜਦੋਂ ਇੰਤਕਾਲਾਂ ਦੀ ਵਾਰੀ ਆਈ ਤਾਂ ਟਾਲ ਮਟੋਲ ਦੀ ਨੀਤੀ ਬਣਾ ਕੇ ਪਿੰਡ ਦੇ ਸਿੱਧੇ ਸਾਦੇ ਬਜ਼ੁਰਗਾਂ ਨੂੰ ਗੇੜੇ ਮਰਾ ਕੇ ਵਾਪਸ ਮੋੜਿਆ। ਧੱਕਾ ਕੀਤਾ ਜਾ ਰਿਹਾ ਪਿੰਡ ਵਾਸੀਆਂ ਨਾਲ। ਏਦਾਂ ਅਸੀਂ ਪਿੰਡ ਦੀ ਜ਼ਮੀਨ ਆ, ਪਿੰਡ ਦੇ ਗਰੀਬ ਪਰਿਵਾਰਾਂ ਦੇ ਘਰ ਢਾਉਣ ਨਹੀਂ ਦਵਾਂਗੇ, ਪਿੰਡ ਦੇ ਵਿੱਚ ਰੋਡ ਲੰਘਣ ਨਹੀਂ ਦਵਾਂਗੇ। ਸਾਡਾ ਦਿਨ ਰਾਤ ਦਾ ਧਰਨਾ ਲਗਾਤਾਰ ਚੱਲ ਰਿਹਾ, ਜਦੋਂ ਤੱਕ ਪਿੰਡ ਵਾਸੀਆਂ ਨੂੰ ਬਣਦੀ ਜ਼ਮੀਨ ਦਾ ਮੁਆਵਜ਼ਾ ਅਤੇ ਬਾਕੀ ਰਹਿੰਦੀ ਜ਼ਮੀਨ ਦੇ ਇੰਤਕਾਲ ਨਹੀਂ ਕੀਤੇ ਜਾਂਦੇ, ਅਸੀਂ ਇਸ ਪਿੰਡ ਵਿੱਚ ਦੀ ਰੋਡ ਨਹੀਂ ਨਿਕਲਣ ਦਵਾਂਗੇ। ਸਾਡੀ ਸਰਕਾਰ ਨੂੰ ਇੱਕੇ ਬੇਨਤੀ ਆ, ਅਸੀਂ ਸੜਕ ਨਹੀਂ ਰੋਕਦੇ, ਅਸੀਂ ਤੁਹਾਡਾ ਭਾਰਤਮਾਲਾ ਦਾ ਪ੍ਰੋਜੈਕਟ ਨਹੀਂ ਰੋਕਦੇ, ਬਣਦਾ ਮੁਆਵਜ਼ਾ ਸਾਨੂੰ ਸਾਡੇ ਪਿੰਡ ਨੂੰ ਦੇ ਦਿੱਤਾ ਜਾਵੇ। ਅਸੀਂ ਆਪ ਨਿਸ਼ਾਨੀਆਂ ਲਵਾਵਾਂਗੇ। ਜਿਹੜੀਆਂ ਤੁਸੀਂ ਪਰਸੋਂ ਚੌਥੇ ਸਾਡੇ ਪਿੰਡ ਨੂੰ ਫੋਨ ਕਰਕੇ ਧਮਕੀਆਂ ਦਿੰਦੇ ਹੋ ਕਿ ਅਸੀਂ ਤਿੰਨ ਜ਼ਿਲ੍ਹਿਆਂ ਦੀ ਫੋਰਸ ਮੰਗਾ ਲਾਂਗੇ, ਅਸੀਂ ਕਹਿੰਦੇ ਹਾਂ ਪੂਰੇ ਪੰਜਾਬ ਦੀ ਫੋਰਸ ਲੈ ਆਓ।
ਮਿਸਟਰ ਬਲਰਾਜ ਆਏ ਨੇ, ਉਹ ਕਹਿੰਦੇ ਮੀਤ ਪ੍ਰਧਾਨ ਦੋਰਾਹੇ ਦੇ ਬੋਲਣਗੇ। ਮਿਸਟਰ ਬਲਰਾਜ, ਮੀਤ ਪ੍ਰਧਾਨ ਦੋਰਾਹਾ।
ਪਿੰਡ ਦੇ ਸਾਰੇ ਨੌਜਵਾਨ ਮਰ ਮਿਟਣ ਲਈ ਤਿਆਰ ਨੇ। ਸਾਡੀ ਪਿਤਾ ਪੁਰਖੀ ਜ਼ਮੀਨ ਅਸੀਂ ਨਹੀਂ ਜਾਣ ਦੇਵਾਂਗੇ। ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਯਸ਼ਪਾਲ ਸ਼ਰਮਾ ਜੀ।
ਮੈਂ ਹੁਣ ਸਿੱਧੂ ਉਹ ਮਾਈਕ ਤੇ ਆ ਕੇ ਆਪਣੀ ਸਪੀਚ ਕਰ ਦੋਰਾਹਾ।
ਆਓ ਜੀ।
ਬਰਲਾਲ ਸਿੰਘ ਜੀ।
ਤੁਸੀਂ ਤਾਂ ਸਾਰੇ ਜਾਣਦੇ ਹੀ ਹੋ ਕਿ ਅੱਜ ਜਿਹੜੇ ਆਪਾਂ ਆਪਾਂ ਤਾਂ ਸਾਰਾ ਪਿੰਡ ਆਉਣਾ ਚਾਹੀਦਾ ਸੀਗਾ ਘੱਟੋ ਘੱਟ। ਅਸੀਂ ਦੂਜੇ ਪਿੰਡਾਂ ਤੋਂ ਆਏ ਹਾਂ, ਅਸੀਂ ਰਾਮਪੁਰ ਤੋਂ ਆਏ ਹਾਂ ਜੀ, ਜਿੰਨੇ ਕੁ ਬੰਦੇ, ਕਿਉਂਕਿ ਸਾਡੇ ਕੁਝ ਬੰਦੇ ਖਨੌਰੀ ਬਾਰਡਰ ਤੇ ਵੀ ਬੈਠੇ ਨੇ। ਤੇ ਆਪਾਂ ਨੂੰ ਇਹ ਨਹੀਂ ਕਿ ਮੇਰੀ ਜ਼ਮੀਨ ਨਹੀਂ ਜਾ ਰਹੀ, ਜੇ ਆਪਾਂ ਅੱਜ ਇਹ ਤਾਂ ਫਲਾਣੇ ਦੀ ਜਾ ਰਹੀ ਹੈ ਤਾਂ ਉਹਦੀ ਜਾ ਰਹੀ ਆ, ਜੇ ਅੱਜ ਅਸੀਂ ਇੱਕ ਦੂਜੇ ਦੇ ਲਈ ਇਕੱਠੇ ਨਾ ਹੋਏ ਤਾਂ ਕੱਲ੍ਹ ਨੂੰ ਸਾਡੀ ਵਾਰੀ ਆ। ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਸਰਕਾਰਾਂ ਨਾਲ ਲੜਨਾ ਜੇ ਤਾਂ ਆਪਾਂ ਨੂੰ ਇੱਕ ਝੰਡੇ ਤੇ, ਖਾਸ ਕਰਕੇ ਕਿਸਾਨੀ ਦੇ ਝੰਡੇ ਤੇ ਇਕੱਠੇ ਹੋਣਾ ਪੈਣਾ ਤੇ ਇੱਕ ਦੂਜੇ ਦੇ ਲਈ ਆਪਾਂ ਨੂੰ ਹਮੇਸ਼ਾ ਹੀ ਤਤਪਰ ਰਹਿਣਾ ਪੈਣਾ। ਤੇ ਇਸ ਲਈ ਜਿੰਨੇ ਕੁ ਆਪਾਂ ਵੀਰ ਪਹੁੰਚੇ ਆ, ਸਾਰੇ ਵਾਹਿਗੁਰੂ ਦਾ ਸ਼ੁਕਰ ਕਰਦੇ ਹੋਏ ਵਾਹਿਗੁਰੂ ਦਾ ਨਾਅਰਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜੇ ਅਸੀਂ ਆਪਣੇ ਹੱਕਾਂ ਲਈ ਨਾ ਲੜ ਪਾਏ ਜਾਂ ਚੁੱਪਚਾਪ ਬੈਠੇ ਰਹੇ ਤਾਂ ਕੋਈ ਜ਼ਿਆਦਾ ਸਾਡਾ ਇਸ ਧਰਤੀ ਦੇ ਖਾਲੀ ਭਾਰ ਹੀ ਆ। ਮੈਂ ਦੂਜੇ ਲਈ ਤਾਂ ਕਿੱਥੇ ਲੜ ਪਊਂਗਾ? ਜਾਂ ਮੇਰੀ ਆਪਣੀ ਜ਼ਮੀਨ ਜਾ ਰਹੀ ਹੈ ਤਾਂ ਮੈਂ ਤਾਂ ਵੀ ਨਹੀਂ ਨਿਕਲਦਾ, ਜਾਂ ਮੇਰੇ ਰਿਸ਼ਤੇਦਾਰਾਂ ਦੀ ਜਾਂ ਮੇਰੇ ਦੋਸਤਾਂ ਮਿੱਤਰਾਂ ਦੀ ਜਾ ਰਹੀ ਆ, ਮੈਂ ਤਾਂ ਵੀ ਨਹੀਂ ਨਿਕਲ ਰਿਹਾ, ਤਾਂ ਮੈਂ ਹੋਰ ਸਮਾਜ ਸੇਵਾ ਲਈ ਜਾਂ ਹੋਰ ਕੱਲ੍ਹ, ਜਿਵੇਂ ਕੱਲ੍ਹ ਉੱਥੇ ਤੁਸੀਂ ਦੇਖਿਆ ਲੁਧਿਆਣੇ ਕਿੱਡਾ ਵੱਡਾ ਮੋਰਚਾ ਪਾਣੀਆਂ ਲਈ ਲੱਗਿਆ ਸੀਗਾ, ਅਗਲਿਆਂ ਨੇ ਤਾਂ ਕਿੰਨੀ ਦੁਨੀਆ ਖੜੀ ਕਰ ਦਿੱਤੀ ਆ ਉੱਥੇ ਲਿਆ ਕੇ, ਪਰ ਅਸੀਂ ਜਿਹੜੇ ਅਸੀਂ ਪਾਣੀ ਪੀਂਦੇ ਆ, ਜਿਹੜੇ ਪੰਜਾਬ ਦੇ ਆ, ਅਸੀਂ ਸਾਰੇ ਪੰਜਾਬ ਚੋਂ ਓਨਾ ਇਕੱਠ ਨਹੀਂ ਕਰ ਪਾਏ ਜਿੰਨੇ ਉਹਨਾਂ ਨੇ ਲੁਧਿਆਣੇ ਦਾ ਕਰਤਾ। ਇਸ ਲਈ ਵੀਰੋ, ਇਹ ਜਿਹੜੇ ਸਮਾਜ ਦੇ ਸੇਵਾ ਲਈ ਜਾਂ ਆਪਾਂ ਆਪਣੀਆਂ ਜ਼ਮੀਨਾਂ ਜਾਂ ਜਾਇਦਾਦਾਂ ਲਈ ਬਚਾਉਣ ਲਈ ਜਾਂ ਆਪਣੇ ਬੱਚੇ ਜਾਂ ਆਪਣੀਆਂ ਪੀੜ੍ਹੀਆਂ ਬਚਾਉਣ ਲਈ ਜੋ ਆਪਾਂ ਨੂੰ ਤਤਪਰ ਰਹਿਣਾ ਪੈਣਾ, ਇਹਦੇ ਲਈ ਆਪਾਂ ਇਕੱਠੇ ਹੋਈਏ। ਹੁਣ ਆਹ ਜਿਹੜੀ ਜ਼ਮੀਨ ਤੁਹਾਡੀ ਆ, ਘੱਟੋ ਘੱਟ ਡੇਢ ਸਦੀ ਨਿਕਲ ਗਈ ਜਿਨ੍ਹਾਂ ਤੇ ਤੁਸੀਂ ਕਾਬਜ਼ ਹੋ, ਤੇ ਜਿਨ੍ਹਾਂ ਨੇ ਜਿੱਥੋਂ ਇਹ ਜ਼ਮੀਨਾਂ ਆਈਆਂ, ਠੀਕ ਆ, ਅੱਜ ਸਾਡੇ ਜੇ ਕਿਸੇ ਵੀਰ ਦੇ ਨਾਂ ਤੇ ਇਹਨਾਂ ਦੀ ਇੰਤਕਾਲ ਨਹੀਂ ਆ, ਤਾਂ ਇਹ ਸਰਕਾਰਾਂ ਦੀ ਕਮਜ਼ੋਰੀ ਕਰਕੇ ਹੀ ਜਾਂ ਉਹਨਾਂ ਨੇ ਟਾਲ ਮਟੋਲ ਕਰਨ ਦੇ ਕਾਰਨ, ਜਿਵੇਂ ਵੀਰ ਨੇ ਦੱਸਿਆ, ਇਸ ਕਰਕੇ ਨਹੀਂ ਹੋਈ। ਤੇ ਜੇ ਨਹੀਂ ਹੋਈ ਤਾਂ ਉਹ ਜ਼ਮੀਨ ਤਾਂ ਸਾਡੀ ਆ, ਉਹ ਜ਼ਮੀਨ ਤਾਂ ਸਾਡੇ ਪੁਰਖਿਆਂ ਨੇ, ਜਿਨ੍ਹਾਂ ਨੇ ਸਾਨੂੰ, ਹੁਣ ਦੇਖੋ, ਇਹ ਜੇ ਸਰਕਾਰ ਹੈ ਜਿਹੜੀ, ਇਹਨਾਂ ਦਾ ਅਦਾਰਾ NHAI ਇਹ ਬਣਾਉਂਦੇ ਨੇ, ਇਹ ਵੀ ਸਰਕਾਰ ਦੇ ਹੀ ਅਦਾਰੇ ਨੇ, ਸਰਕਾਰੀ ਉਹ ਨੇ, ਤੇ ਇਹ ਜਿੱਥੋਂ ਵੀ ਚੱਲਦੀਆਂ ਨੇ ਜਾਂ ਇਹਨਾਂ ਤੇ ਕੋਈ ਵੀ ਕਰਜ਼ੇ ਹੁੰਦੇ ਨੇ, ਉਹਨਾਂ ਦੇ ਕਰਜ਼ੇ ਵੀ ਸਾਡੇ ਇਹਨਾਂ ਦੇ ਰਾਈਟ ਆਫ ਕੀਤੇ ਜਾਂਦੇ ਨੇ। ਇਹਨਾਂ ਤੇ ਜਿਹੜੇ ਕਰਜ਼ੇ, ਉਹ ਸਾਡੇ ਹੀ ਜਿਹੜੇ ਅਸੀਂ ਇਨਕਮ ਟੈਕਸ ਦਿੰਦੇ ਆ, GST ਦਿੰਦੇ ਆ ਜਾਂ ਹੋਰ ਜਿੰਨੇ ਵੀ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਆ, ਉਹਨਾਂ ਦੇ ਨਾਲ ਹੀ ਇਹ ਇਹਨਾਂ ਦੀਆਂ ਪੂਰੀਆਂ ਪੂਰਤੀਆਂ ਕੀਤੀਆਂ ਜਾਂਦੀਆਂ ਨੇ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਵੀਰੋ, ਹਰ ਮੋਰਚੇ ਦੇ ਵਿੱਚ ਆ ਜਿਹੜਾ ਆਪਣਾ ਮੰਚ ਆ, ਜਿਹਦੇ ਸਟੇਜ ਦੇ ਥੱਲੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਇੱਥੇ ਬਹੁਤ ਵੱਡਾ ਇਕੱਠ ਹੋਣਾ ਸੀ, ਕਿਉਂਕਿ ਅੱਜ ਇਸ ਪੂਰੇ ਲੁਧਿਆਣੇ ਦਾ ਨਹੀਂ, ਸਾਰੇ ਪ੍ਰਧਾਨ ਜੀ ਨੇ ਵੀ ਦੇਖੋ, ਆਪਣੇ ਪ੍ਰਧਾਨ ਜੀ ਵੀ ਉੱਥੇ ਮਰਨ ਵਰਤ ਤੇ ਬੈਠੇ ਨੇ। ਅੱਜ ਇੱਥੇ ਵੱਡਾ ਇੱਕ ਇਕੱਠ ਹੋਣਾ ਸੀਗਾ, ਜਿਵੇਂ ਅੱਜ ਤੁਸੀਂ ਕਾਲ ਦਿੱਤੀ ਸੀਗੀ, ਪਰ ਸਿਰਫ ਅਸੀਂ ਫਸੇ ਹੋਏ ਆ। ਅਸੀਂ ਵੀ ਅੱਜ ਉੱਥੇ ਨੂੰ ਚੱਲੇ ਸੀਗੇ ਆਪਣੇ ਖਨੌਰੀ ਬਾਰਡਰ ਤੇ ਨੂੰ, ਪਰ ਫਿਰ ਵੀ ਇੱਥੇ ਹਾਜ਼ਰੀ ਲਾਉਣ ਤੇ ਅੱਜ ਅਸੀਂ ਇੱਕ ਦਿਨ ਅੱਗੇ ਟਾਲਿਆ ਵਾ। ਤੇ ਮੈਂ ਵਾਰ-ਵਾਰ ਇਹ ਚੀਜ਼ ਕਹਿਣਾ ਵੀਰੋ, ਮੇਰੀ ਜ਼ਮੀਨ ਨਹੀਂ ਆ ਰਹੀ ਤਾਂ ਮੈਂ ਗੁਆਂਢੀ ਦੇ ਲਈ ਤਮਾਸ਼ਾ ਨਾ ਦੇਖਾਂ।
ਮੇਰਾ ਫਰਜ਼ ਬਣਦਾ ਕਿ ਮੈਂ ਹਰ ਬੰਦੇ ਦੇ ਲਈ, ਨਹੀਂ ਤਾਂ ਮੇਰਾ ਇੱਕ ਇਹ ਮੈਂ 60, 70, 75 ਕਿਲੋ ਦਾ ਜਿਹੜਾ ਮੇਰਾ ਭਾਰ ਆ, ਇੱਕ ਸਿਰਫ ਧਰਤੀ ਤੇ ਭਾਰ ਆ, ਜੇ ਮੈਂ ਕਿਸੇ ਦੇ ਕੰਮ ਨਾ ਆਇਆ, ਜੇ ਦੁਨੀਆ ਦੇ ਵਿੱਚ ਸੇਵਾ ਨਹੀਂ ਕਮਾਈ। ਇਹ ਜੀ ਸੇਵਾ ਨਾਲ ਤਾਂ ਉਦਾਂ ਵੀ ਦਰਗਾਹ ਦੇ ਵਿੱਚ ਜਗ੍ਹਾ ਬਣ ਜਾਂਦੀ ਆ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਏ। ਆਪਾਂ ਨੂੰ ਇੱਕ ਕਿਸੇ ਦੇ ਵੀ ਆਪਾਂ ਜੇ ਕੰਮ ਆਉਂਦੇ ਆ ਤਾਂ ਇੱਕ ਆਪਣਾ ਦਰਗਾਹ ਦੇ ਵਿੱਚ ਜਗ੍ਹਾ ਬਣਦੀ ਆ। ਇਸ ਲਈ ਵੀਰੋ, ਸੁਖਮਨੀ ਸਾਹਿਬ ਦੇ ਵਿੱਚ ਵੀ ਗੁਰੂ ਸਾਹਿਬ ਜੀ ਕਹਿੰਦੇ ਆ, ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਵਿਕਾਰਾ। ਜੇ ਤਨ ਦਾ ਇਹ ਝੂਠ ਦਾ ਇੱਕ ਪੁਲੰਦਾ ਹੀ ਆ, ਜੇ ਪਰ ਉਪਕਾਰੀ ਨਾ ਹੋਇਆ, ਜੇ ਕਿਸੇ ਦੇ ਕੰਮ ਨਾ ਆਇਆ। ਇਸ ਲਈ ਸਾਰਿਆਂ ਨੂੰ ਬੇਨਤੀ ਆ ਕਿ ਫਿਰ ਵੱਧ ਤੋਂ ਵੱਧ ਇਹਨਾਂ ਵੀਰਾਂ ਦਾ ਸਾਥ ਦਈਏ। ਤੁਸੀਂ ਪਿੰਡ ਵਾਸੀ ਤਾਂ ਸਾਰੇ ਹੀ ਚਾਹੀਦੇ ਹੋ, ਹੋਰ ਆਸ-ਪਾਸ ਦੇ ਸਾਰੇ ਪਿੰਡਾਂ ਦੇ ਜਿੰਨੇ ਵੀ ਆਪਾਂ ਵੱਧ ਤੋਂ ਵੱਧ ਜਦੋਂ ਵੀ ਇਹ ਕਾਲ ਕਰਦੇ ਨੇ ਜਾਂ ਇਹਨਾਂ ਲਈ ਜਿੱਥੇ ਵੀ ਖੜਨਾ ਹੋਵੇ ਆਪਾਂ ਖੜੀਏ, ਨਾਲ ਜਾਈਏ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਕੁਲਵੀਰ ਸਿੰਘ ਜੀ ਨੂੰ, ਜਨਰਲ ਸੈਕਟਰੀ ਦੋਰਾਹਾ ਨੂੰ ਕਹੂੰਗਾ ਵੀ ਉਹ ਵੀ ਮੰਚ ਤੇ ਆ ਕੇ ਆਉਦਾ। ਅਸੀਂ ਦੱਸ ਵੀ ਦਈਏ ਵੀ ਅਸੀਂ ਸਾਰੇ ਪਿੰਡਾਂ ਦੇ ਜਨੌਦ, ਬਿਲਗੇ ਪਿੰਡਾਂ ਦਾ ਸੰਪਰਕ ਕੀਤਾ, ਪੰਚਾਇਤਾਂ ਵੀ ਮੇਰੇ ਖਿਆਲ ਸ਼ਾਇਦ ਇੱਥੇ ਅੱਜ ਆਈਆਂ ਹੋਣਗੀਆਂ, ਕਹਿੰਦੇ ਸਵੇਰੇ ਅਸੀਂ ਆਵਾਂਗੇ। ਇਹ ਤਿੰਨ ਚਾਰ ਪਿੰਡਾਂ ਦਾ ਅਸੀਂ ਇਕੱਠ ਕਰਕੇ ਦੁਬਾਰਾ ਫਿਰ ਇੱਕ ਵਾਰ ਫਿਰ ਅਸੀਂ ਦੁਬਾਰਾ ਇਕੱਠ ਕਰਾਂਗੇ। ਬਿਲਗਾ ਤੇ ਜਨੌਦ ਜਿਹੜੇ ਪਿੰਡੋਂ ਜ਼ਮੀਨ ਆਉਂਦੀ ਆ, ਉਹ ਵੀ ਲੋਕ ਸਾਡੇ ਨਾਲ ਚੱਲਣ ਨੂੰ ਤਿਆਰ ਨੇ। ਹੁਣ ਮੈਂ ਕੁਲਵੀਰ ਸਿੰਘ ਨੂੰ ਕਹੂੰਗਾ, ਜਨਰਲ ਸੈਕਟਰੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਵੀ ਇੱਥੇ ਕੋਈ ਜ਼ਿਆਦਾ ਬੋਲਣ ਦੀ ਜਾਂ ਕੋਈ ਤਜਵੀਜ਼ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਆਪਾਂ ਪਰਿਵਾਰ ਰੂਪ ਬੈਠੇ ਹਾਂ। ਆਪਾਂ ਨੂੰ ਤਕਰੀਬਨ ਤੁਹਾਡੇ ਪਿੰਡ ਨੂੰ ਚੌਥੀ ਪੰਜਵੀਂ ਪੀੜ੍ਹੀ ਹੋ ਗਈ ਇਹ ਸੰਤਾਪ ਭੋਗਦੇ ਹੋਏ। ਘਰ ਦੇ ਵਿੱਚ ਮੈਂ ਕਹਿੰਦਾ ਬਜ਼ੁਰਗਾਂ, ਬੀਬੀਆਂ, ਬੱਚਿਆਂ ਤੋਂ ਲੈ ਕੇ ਸਭ ਨੂੰ ਪਤਾ ਹੋਣਾ ਵੀ ਸੰਤਾਪ ਕੀ ਹੈ, ਤੁਹਾਡੇ ਪਿੰਡ ਨੇ ਸੰਤਾਪ ਕੀ ਭੋਗਿਆ। ਇਹ ਸੰਤਾਪ ਭੋਗਣ ਦਾ ਵੱਡਾ ਕਾਰਨ ਕੀ ਹੈ? ਇਹ ਸਰਕਾਰਾਂ ਦੀਆਂ ਬੇਈਮਾਨੀਆਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਪਿਛਲੇ 9-10 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਉਹ ਅਕਸਰ ਕਹਿੰਦੇ ਹੁੰਦੇ ਆ ਵੀ ਜਿਹੜੇ ਹੱਕ ਨੇ ਇਹ ਮੰਗਿਆਂ ਨਹੀਂ ਮਿਲਦੇ, ਇਹ ਲੈਣੇ ਪੈਂਦੇ ਆ। ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਠੀਕ ਆ, ਅੱਜ ਗਿਣਤੀ ਬਹੁਤ ਆ, ਅੱਗੇ ਨਾਲੋਂ ਵਧੇ ਆ, ਆਪਣਾ ਪਰਿਵਾਰ 'ਚ ਵਾਧਾ ਹੋਇਆ, ਬੜੀ ਖੁਸ਼ੀ ਦੀ ਗੱਲ ਆ। ਇੱਥੇ ਅੱਗੇ ਆਪਾਂ ਐਸਡੀਐਮ ਦੇ ਜਾਂਦੇ ਹੁੰਦੇ ਸੀ 8-10 ਬੰਦੇ, 10 ਬੰਦੇ, ਫਿਰ ਆਪਾਂ ਮੋਰਚਾ ਲਾਇਆ 20-25 ਪਰਿਵਾਰ ਦੇ ਮੈਂਬਰ ਦਾ, ਅੱਜ 300-400 ਬੰਦਾ ਇਕੱਠਾ ਹੋਇਆ, ਭੈਣਾਂ ਵੀ ਆਈਆਂ ਨੇ, ਬੀਬੀਆਂ ਵੀ ਆਈਆਂ ਨੇ, ਬਜ਼ੁਰਗ, ਬੱਚੇ, ਨੌਜਵਾਨ ਸਾਰੇ ਆਏ ਆ। ਜੇ ਪਰਿਵਾਰ 'ਚ ਵਾਧਾ ਹੋਇਆ ਤਾਂ ਬੜੀ ਖੁਸ਼ੀ ਦੀ ਗੱਲ ਹੈ। ਤੇ ਆਹੀ ਤੁਹਾਡਾ ਮੈਸੇਜ ਜਿਹੜਾ ਹੈਗਾ ਇੰਟੈਲੀਜੈਂਸੀਆਂ ਥਰੂ, ਪੁਲਿਸ ਦੇ ਥਰੂ ਸਰਕਾਰ ਤੱਕ ਪਹੁੰਚਣਾ ਹੈ ਵੀ ਇਹ ਪਿੰਡ ਇਕੱਠੇ ਨੇ, ਇਲਾਕਾ ਇਕੱਠਾ ਹੈ। ਕਿਉਂਕਿ ਆਪਾਂ ਇੱਕ ਛੋਟੀ ਜਿਹੀ ਗੱਲ ਆ, ਉਦਾਹਰਨ ਦੇਣਾ ਵੀ ਜੇ ਕਿਸੇ ਨੂੰ ਪੈਸੇ ਦੇ ਦਈਏ ਇਸੇ ਜ਼ਮੀਨ ਦੇ, ਵੀ ਭਾਈ ਆਹ ਜ਼ਮੀਨ ਫੜ ਤੇ ਸਾਨੂੰ ਕਬਜ਼ਾ ਦੇ ਦੇ ਤੇ ਸਾਨੂੰ ਰਜਿਸਟਰੀ ਕਰਾ ਦੀਂ, ਤੇ ਜੇ ਉਹ ਬੰਦਾ ਰਜਿਸਟਰੀ ਨਹੀਂ ਕਰਾਂਦਾ ਤੇ ਉਹ ਕੋਰਟ ਥਰੂ ਵੀ ਆਪਾਂ ਪਰਚਾ ਕਰਾ ਕੇ ਉਹਦੇ ਉੱਪਰ ਤੇ ਆਪਾਂ ਰਜਿਸਟਰੀ ਕਰਵਾ ਲੈਂਦੇ ਆ। ਪਰ ਇੱਥੇ ਤੁਸੀਂ ਜਿਹੜੇ ਇੰਨੇ ਸਾਲਾਂ ਤੋਂ ਪੈਸੇ ਦੇਈ ਬੈਠੇ ਹੋ ਸਰਕਾਰ ਨੂੰ ਉਹਨਾਂ ਸਮਿਆਂ ਦੇ ਵੇਲੇ, ਤਾਂ ਅੱਜ ਤੱਕ ਤੁਹਾਨੂੰ ਮਲਕੀਅਤ ਹੱਕ ਕਿਉਂ ਨਹੀਂ ਦਿੱਤੇ? ਇਹਦੇ ਵਿੱਚ ਸਰਕਾਰਾਂ ਦੀਆਂ ਬੇਈਮਾਨੀਆਂ ਨੇ। ਅਸੀਂ ਨਾਅਰਾ ਲਾਇਆ ਕਰਦੇ ਹਾਂ ਵੀ ਇਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ 420। ਸਰਕਾਰਾਂ 420 ਕਰਦੀਆਂ ਆਈਆਂ ਨੇ ਤੇ ਅੱਗੇ ਵੀ ਇਹਨਾਂ ਨੇ ਇਹੀ ਕੁਝ ਕਰਨਾ ਹੈ। ਤੇ ਜੇ ਤੁਸੀਂ ਹੱਕ ਲੈਣੇ ਆ ਤੇ ਤੁਹਾਨੂੰ ਇਕੱਠੇ ਹੋਣਾ ਪੈਣਾ ਹੈ। ਅੱਗੇ ਪ੍ਰਧਾਨ ਜੀ ਬਲਰਾਜ ਜੀ ਗੱਲਾਂ ਦੱਸ ਕੇ ਗਏ ਆ ਵੀ ਜੇ ਅੱਜ ਮੇਰੀ ਜ਼ਮੀਨ ਨਹੀਂ ਆ ਰਹੀ ਤੇ ਗਵਾਂਢੀ ਦੀ ਆ ਰਹੀ ਹੈ, ਤਾਂ ਕੀ ਉਹ ਵੀ ਆਪਣੇ ਹੀ ਨੇ? ਜੇ ਆਪਾਂ ਉਹਨਾਂ ਪਿੱਛੇ ਨਹੀਂ ਖੜੇ, ਕੱਲ ਨੂੰ ਕੀ ਪਤਾ ਸਾਡਾ ਤਾਂ ਗੰਡਾਸਾ ਕਿੱਡਾ ਚੱਲਣਾ ਹੈ। ਅੱਜ ਕਿਸੇ ਮੰਨ ਲਓ ਬਿੱਲੂ ਜੀ ਦਾ ਅੱਜ ਅੱਧਾ ਅੱਧਾ ਕਿੱਲਾ ਆ ਰਿਹਾ, ਮੇਰੇ 2 ਕਿੱਲੇ ਪਏ ਨੇ, ਮੇਰੇ ਨਹੀਂ ਆਏ ਕੰਮ, ਪਤਾ ਨਹੀਂ ਕੱਲ ਨੂੰ ਮੇਰੇ 2 ਕਿੱਲੇ ਆਏ ਨੇ ਵਿੱਚ ਕਿਤੇ। ਕਿਸੇ ਦਾ ਅੱਜ 20 50 ਲੱਖ ਦਾ ਨੁਕਸਾਨ ਹੋ ਰਿਹਾ, ਕੱਲ ਨੂੰ ਪਤਾ ਨਹੀਂ ਮੇਰਾ 4 ਕਰੋੜ ਦਾ ਨੁਕਸਾਨ ਹੋ ਜਾਣਾ। ਸੋ ਤੁਹਾਨੂੰ ਬੇਨਤੀ ਹੈ ਵੀ ਅੱਜ ਆਪਾਂ ਜਿਹੜੇ ਭੈਣ ਭਰਾ ਆਏ ਆ, ਆਪਾਂ ਪ੍ਰਣ ਕਰੀਏ ਵੀ ਜਦੋਂ ਅਗਲੀ ਵਾਰ ਇਕੱਠ ਕਰੀਏ ਤਾਂ ਕਮ ਸੇ ਕਮ ਵੀ ਚਾਰ ਚਾਰ ਪੰਜ ਪੰਜ ਬੰਦੇ ਆਪਾਂ, ਬੀਬੀਆਂ ਨੂੰ ਬੇਨਤੀ ਹੈ ਪੰਜ ਪੰਜ ਬੀਬੀਆਂ ਹੋਰ ਨਾਲ ਲੈ ਕੇ ਆਈਏ ਤੇ ਆਪਾਂ ਇੱਥੇ ਇਕੱਠ ਦਿਖਾਈਏ। ਜ਼ਰੂਰ ਮਿਲਣਗੇ। ਜਥੇਬੰਦੀ ਸਾਡੀ ਕਿਸਾਨ ਜਥੇਬੰਦੀ ਸਿੱਧੂਪੁਰ, ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੁਹਾਡੇ ਨਾਲ ਹਿੱਕ ਤਾਣ ਕੇ ਖੜੇ ਆ। ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਦੋਰਾਹੇ ਪਿੰਡ ਤੋਂ, ਦੋਰਾਹੇ ਨਗਰ ਤੋਂ ਜਿੰਨੇ ਜੋਗੇ ਹੈਗੇ ਆ, ਅਸੀਂ ਤੁਹਾਡੇ ਨਾਲ ਖੜੇ ਆ। ਕਿਸੇ ਗੱਲ ਦੀ ਘਬਰਾਹਟ ਨਹੀਂ ਹੈਗੀ, ਜ਼ਰੂਰ ਹੱਕ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਿੱਧੂਪੁਰ ਜੀ ਦੇ ਪ੍ਰਧਾਨ ਜੀ ਤੇ ਹੋਰ ਜਿੰਨੇ ਸਾਰੇ ਉਹਨਾਂ ਦੇ ਅਹੁਦੇਦਾਰ ਨੇ, ਉਹਨਾਂ ਦਾ ਮੈਂ ਇੱਥੇ ਆਇਆਂ ਨੂੰ ਜੀ ਆਇਆਂ ਤੇ ਸਾਰਿਆਂ ਦਾ ਪਿੰਡ ਵੱਲੋਂ ਧੰਨਵਾਦ ਕਰਦਾ। ਤੇ ਮੈਂ ਪਿੰਡ ਵਾਸੀਆਂ ਨੂੰ ਫੇਰ ਬੇਨਤੀ ਕਰਦਾ ਵੀ ਆਪਾਂ ਵੱਧ ਤੋਂ ਵੱਧ ਇਕੱਠ ਕਰਿਆ ਕਰੀਏ, ਜਿੰਨੇ ਅੱਜ ਬੈਠੇ ਆ ਇਸ ਤੋਂ ਦੁੱਗਣਾ ਇਕੱਠ ਕਰੀਏ। ਇਹ ਆਪਾਂ ਇਹ ਨਾ ਸੋਚੋ ਵੀ ਅੱਜ ਉਹੀ ਗੱਲ ਮੈਂ ਫੇਰ ਕਹਿਣਾ ਵੀ ਸਾਡੀ ਅੱਜ ਨਹੀਂ ਆਈ, ਅੱਜ ਇਹਨਾਂ ਦੀ ਆ ਗਈ, ਮੈਂ ਨਹੀਂ ਜਾਣਾ, ਜਾਂ ਜਿਨ੍ਹਾਂ ਕੋਲ ਮਾਲਕੀ ਹੱਕ ਮਿਲਣੇ ਨੇ ਉਹ ਸਮਾਂ ਤੇ ਸਾਡੇ ਮੂਹਰੇ ਹੋ ਕੇ ਲੱਗੋ। ਅੱਜ ਇਹਨਾਂ ਦੇ 26 ਕਿੱਲੇ ਨੇ, ਕੱਲ ਨੂੰ ਆਪਣੇ 56 ਵੀ ਜਾ ਸਕਦੇ, ਜਾਣੇ ਹੀ ਜਾਣੇ ਨੇ, ਦੋ ਰਾਵਾਂ ਹੀ ਨਹੀਂ ਹੈਗੀਆਂ। ਤਾਂ ਅੱਜ ਤਾਂ ਇਹਦਾ ਇੱਕ ਆਪਣੇ ਪਿੰਡ ਨੂੰ ਟ੍ਰੇਲਰ ਦਿੱਤਾ ਉਹਨਾਂ ਨੇ ਵੀ ਤੁਸੀਂ ਜੇ 26 ਕਿੱਲਿਆਂ 'ਚ ਬੋਲਦੇ ਹੋ ਤੇ ਫੇਰ ਤਾਂ ਅਸੀਂ ਚੱਲਾਂਗੇ। ਜੇ ਅਸੀਂ ਆਪਾਂ 26 ਕਿੱਲੇ ਉਹ ਚੁੱਪ ਚਪੀਤੇ ਆ ਕੇ ਲੈ ਗਏ, ਜਿਸ ਹਿਸਾਬ ਨਾਲ ਇੱਥੇ ਇਕੱਠ ਨਹੀਂ ਹੁੰਦਾ ਜਾਂ ਬੰਦੇ ਨਹੀਂ ਆਉਂਦੇ, ਉਹਨਾਂ ਨੇ ਆਰਾਮ ਨਾਲ ਆਉਣਾ, ਆਪਦੀ ਨਿਸ਼ਾਨਦੇਹੀ ਕਰਕੇ ਰੋਜ਼ ਸਾਨੂੰ ਸੁਨੇਹਾ ਦਿੰਦੇ ਨੇ ਵੀ ਸਾਨੂੰ ਨਿਸ਼ਾਨਦੇਹੀ ਕਰਵਾ ਦਿਓ, ਅਸੀਂ ਕੋਈ ਮਸ਼ੀਨਰੀ ਲਿਆਉਂਦੇ, ਕੁਝ ਨਹੀਂ ਲਿਆਉਂਦੇ। ਜੇ ਨਿਸ਼ਾਨਦੇਹੀ ਅਸੀਂ ਕਰਵਾਤੀ ਫਿਰ ਤਾਂ ਸਾਡੇ ਕੋਲ ਰਹਿ ਹੀ ਕੁਝ ਨਹੀਂ ਗਿਆ ਹੈਗਾ। ਇਸ ਲਈ ਮੈਂ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਕਹਿਣਾ ਵੀ ਤੁਸੀਂ ਸਾਰੇ ਬੰਦੇ ਵੱਧ ਤੋਂ ਵੱਧ ਇੱਥੇ ਇਕੱਠ ਕਰੋ। ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਕੁਝ ਨਹੀਂ ਵਿਗੜਦਾ, ਕੁਝ ਨਹੀਂ ਲਿਆਉਣ ਲੱਗੇ ਆਪਾਂ ਨੂੰ ਕਿਸੇ ਪਾਸੇ ਜ਼ਿਆਦਾ ਆਊ ਪ੍ਰਸ਼ਾਸਨ, ਗੱਲ ਕਰਾਂਗੇ ਉਹਨਾਂ ਨਾਲ। ਤੇ ਮੈਂ ਫੇਰ ਦੁਬਾਰਾ ਤੁਹਾਨੂੰ ਸਾਰੇ ਪਿੰਡ ਵਾਸੀਆਂ ਨੂੰ ਕਹਿਣਾ ਵੀ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਆਪਣੀ ਆਪਣੀਆਂ ਡਿਊਟੀਆਂ ਮੈਂ ਦੇ ਕੇ ਵੱਧ ਤੋਂ ਵੱਧ ਆਪਾਂ ਇਕੱਠ ਕਰੀਏ। ਅੱਗੇ ਮੂਹਰੇ ਹੈਗੇ ਆ ਲੱਗੇ, ਕੋਈ ਡਰਨ ਦੀ ਲੋੜ ਨਹੀਂ। ਤੁਹਾਨੂੰ ਸਾਰੇ ਪਿੰਡ ਵਾਸੀਆਂ ਨੂੰ ਮੈਂ ਫੇਰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇਕੱਠ ਕਰੀਏ।
ਇੱਥੇ ਆ ਕੇ, ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਵੀ ਸਾਡਾ ਪਿੰਡ ਦਾ ਇਕੱਠ ਆ। ਜੇ ਆਪਣੇ ਪਿੰਡ ਦਾ ਇਕੱਠ ਹੀ ਨਾ ਹੋਇਆ ਤੇ ਸਰਕਾਰ ਨੇ ਸਾਨੂੰ ਕੀ ਪੁੱਛਣਾ? ਉਹਨਾਂ ਨੇ ਕਹਿਣਾ 5, 10, 20 ਬੰਦੇ ਬੈਠੇ ਨੇ, ਬਿਠਾਓ ਉਹਨਾਂ ਨੂੰ ਅੰਦਰ ਤੇ ਆਪਦੀ ਨਿਸ਼ਾਨਦੇਹੀ ਤੁਰ ਜਾਓ। ਇਸ ਲਈ ਮੈਂ ਫੇਰ ਤੁਹਾਨੂੰ ਕਹਿਣਾ ਦੁਬਾਰਾ, ਅੱਜ ਦੇ ਇਕੱਠ ਦਾ ਤੁਹਾਡਾ ਸਾਰੇ ਪਿੰਡ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੂੰ ਸਾਰਿਆਂ ਨੂੰ ਸਾਨੂੰ ਆਪਣੀ ਆਪਣੀ ਲੋੜ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਰਾਹੇ ਪਿੰਡ ਤੋਂ ਗੁਰਜੀਤ ਸਿੰਘ ਜੀ ਵੀ, ਉਹ ਵੀ ਇੱਥੇ ਆਏ ਹੋਏ ਨੇ ਸਾਡੇ ਭਾਰਤੀ ਕਿਸਾਨ ਇਹਨਾਂ ਦੇ BKU ਵਾਲੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਗੁਰੂ ਸਾਹਿਬ ਜੀ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਸਾਨੂੰ ਕਿਸ ਗੁਰੂ ਸਾਹਿਬ ਨੇ ਬਖਸ਼ੀ? ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਪਰ ਉਹਨਾਂ ਨੇ ਸਾਨੂੰ ਇੱਕ ਨਾਲ ਹੋਰ ਨਾਅਰਾ ਵੀ ਦਿੱਤਾ ਸੀ ਵੀ ਤੁਸੀਂ ਜ਼ੁਲਮ ਦਾ ਟਾਕਰਾ ਕਿਸ ਤਰ੍ਹਾਂ ਕਰਨਾ, ਆਪਣੀਆਂ ਜਾਨਾਂ ਵਾਰ ਕੇ, ਆਪਣੇ ਪਰਿਵਾਰ ਵਾਰ ਕੇ, ਜਿਸ ਤਰ੍ਹਾਂ ਵੀ ਕਰਨਾ ਪਿਆ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਜੇ ਔਰੰਗਜ਼ੇਬ ਨੇ ਜ਼ੁਲਮ ਕੀਤਾ ਤਾਂ ਉਸ ਜ਼ੁਲਮ ਦੇ ਖਿਲਾਫ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਤੱਕ ਨੂੰ ਵਾਰ ਦਿੱਤਾ। ਅੱਜ ਸਾਡੇ ਤੇ ਵੀ ਇਹ ਸਰਕਾਰਾਂ ਔਰੰਗਜ਼ੇਬ ਵਾਲਾ ਹਾਲ ਕਰ ਰਹੀਆਂ ਨੇ। ਉਸ ਟਾਈਮ ਵੀ ਕੀ ਸੀ? ਜਾਂ ਧਰਮ ਪਰਿਵਰਤਨ ਜਾਂ ਆਪਣੇ ਘਰ ਛੱਡੋ। ਅੱਜ ਵੀ ਸਾਨੂੰ ਮਜਬੂਰ ਕੀਤਾ ਜਾ ਰਿਹਾ ਵੀ ਅਸੀਂ ਆਪਣੇ ਘਰ ਛੱਡਣ ਨੂੰ ਮਜਬੂਰ ਹੋ ਰਹੇ ਹਾਂ। ਜੇ ਸਾਡੀਆਂ ਜ਼ਮੀਨਾਂ ਹੀ ਖੋਹ ਲਈਆਂ ਜਾਂਦੀਆਂ ਨੇ, ਜਿਹੜੇ ਪਰਿਵਾਰ ਕਿੱਲੇ ਕਿੱਲੇ, ਦੋ ਦੋ ਕਿੱਲੇ ਵਾਲੇ ਨੇ, ਉਹ ਕੱਲ੍ਹ ਨੂੰ ਕਿੱਥੇ ਜਾਣਗੇ? ਉਹਨਾਂ ਨੂੰ ਇੱਕ ਜਿਨ੍ਹਾਂ ਲੋਕਾਂ ਨੇ ਪਾਕਿਸਤਾਨ ਵਾਲਾ ਉਜਾੜਾ, ਸਾਡੇ ਪਰਿਵਾਰਾਂ ਨੇ ਦੇਖਿਆ, ਪਾਕਿਸਤਾਨ ਵਾਲਾ ਉਜਾੜਾ ਦੇਖਿਆ, ਉਹਨਾਂ ਵਾਸਤੇ ਅੱਜ ਪਾਕਿਸਤਾਨ ਭਾਰਤ ਬਣਨ ਜਾ ਰਿਹਾ, ਜਿਨ੍ਹਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਧੱਕੇ ਮਾਰ ਕੇ ਕੱਢ ਦਿੱਤਾ ਜਾਊਗਾ। ਤਕਰੀਬਨ 120-30 ਸਾਲ ਤੋਂ ਅਸੀਂ ਇਹ ਜ਼ਮੀਨਾਂ ਦੇ ਉੱਪਰ ਖੇਤੀ ਕਰਦੇ ਆ ਰਹੇ ਹਾਂ ਕਿ ਸਰਕਾਰਾਂ ਉਦੋਂ ਦੀਆਂ ਅੰਨ੍ਹੀਆਂ ਨੇ, ਉਹਨਾਂ ਨੂੰ ਦਿਖਿਆ ਨਹੀਂ। ਫਿਰ ਬਣਦਾ ਸਾਡੇ ਕੋਲ ਜ਼ਮੀਨ ਦਾ ਰੇਟ ਲਿਆ ਗਿਆ, ਸਰਕਾਰੀ ਰੇਟ ਤੇ ਅਸੀਂ ਪੇਮੈਂਟਾਂ ਭਰਾਈ ਬੈਠੇ ਹਾਂ, ਰਸੀਦਾਂ ਸਾਡੇ ਕੋਲ ਨੇ। ਸਾਡੇ ਇੰਤਕਾਲ ਕਿਹਨੇ ਕਰਨੇ ਸੀ? ਇਹਨਾਂ ਸਰਕਾਰਾਂ ਨੇ ਕਰਨੇ ਸੀ, ਅਸੀਂ ਤਾਂ ਨਹੀਂ ਸੀ ਨਾ ਕਰਨੇ। ਅਸੀਂ ਤਾਂ ਜ਼ੋਰ ਲਾਇਆ ਸਰਕਾਰਾਂ ਦੇ ਮਗਰ, ਤਰਲੇ ਕਰਦੇ ਫਿਰੇ ਆ, ਕਦੀ ਕਿਸੇ ਕਚਹਿਰੀ, ਕਦੇ ਕਿਸੇ ਡੀਸੀ, ਕਦੇ ਕਿਸੇ ਐਸਡੀਐਮ ਕੋਲ। ਅੰਤ ਤੇ ਅਸੀਂ ਸੀਐਮ ਆਫਿਸ ਤੱਕ ਵੀ ਪਹੁੰਚ ਬਣਾਈ ਵੀ ਸਾਡੇ ਇੰਤਕਾਲ ਚੜ੍ਹਾਏ ਜਾਣ। ਨਾਕਾਮੀਆਂ ਇਹਨਾਂ ਦੀਆਂ ਭੁਗਤਣੀਆਂ ਸਾਨੂੰ ਪੈਂਦੀਆਂ ਨੇ। ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇਸ ਏਰੀਏ ਦਾ 1 ਇੰਚ ਵੀ ਜ਼ਮੀਨ ਤੁਹਾਡੇ ਹੱਕ ਜਿਹੜੇ ਨੇ ਤੁਹਾਨੂੰ ਦਵਾਏ ਬਿਨਾਂ, ਤੁਹਾਨੂੰ ਤੁਹਾਡਾ ਜਿਹੜਾ ਬਣਦਾ ਮੁਆਵਜ਼ਾ ਹੈ ਦਵਾਏ ਬਿਨਾਂ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਜਿੱਡੇ ਮਰਜ਼ੀ ਸਾਡੇ ਤੇ ਪਰਚੇ ਪੈ ਜਾਣ, ਜਿੱਡੀ ਮਰਜ਼ੀ ਕੋਈ ਗੋਲੀ ਵੱਜ ਜੇ।
ਜਿਹੜੇ ਵੀਰ ਅੱਜ ਤੋਂ ਆਪਾਂ ਸਾਲ ਪਹਿਲਾਂ ਇੱਕ ਪ੍ਰੋਗਰਾਮ ਤੇ ਗਏ ਸੀ ਸਰਾਭੇ, ਉੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਕਿਹਾ ਸੀ ਵੀ ਰਾਜਗੜ੍ਹ ਪਿੰਡ ਦਾ ਉਜਾੜਾ ਨਹੀਂ ਹੋਣ ਦਿੱਤਾ ਜਾਊਗਾ। ਜਦੋਂ ਵੀ ਜੇ ਕੋਈ ਪ੍ਰਸ਼ਾਸਨ ਦੇ ਬੰਦੇ ਵਿੱਚ ਜ਼ਰੂਰ ਹੁੰਦੇ ਨੇ, ਉਹਨਾਂ ਨੂੰ ਸਾਫ਼ ਮੈਂ ਦੱਸਣਾ ਚਾਹੁੰਦਾ, ਭਾਈ ਵੱਧ ਚੜ੍ਹ ਕੇ ਆਇਓ, ਤੁਹਾਡੇ ਨਾਲ ਡਬਲ ਹੋ ਕੇ ਆਵਾਂਗੇ। ਇਹ ਨਾ ਦੇਖਿਓ ਵੀ ਅੱਜ ਇੱਥੇ ਪਿੰਡ ਵਾਲੇ ਬੈਠੇ ਨੇ ਤੇ ਦੋ ਚਾਰ ਇਕਾਈਆਂ ਨੇੜੇ ਦੀਆਂ ਆਈਆਂ ਨੇ। ਸਾਨੂੰ ਜਿੰਨੀ ਕੁ ਡਿਊਟੀ ਲਾਈ ਗਈ ਸੀ, ਅਸੀਂ ਉਹ ਹਿਸਾਬ ਨਾਲ ਆਏ ਆ। ਪਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਪਿੱਛੋਂ ਸੁਨੇਹਾ ਆ, ਗੁਰਜੀਤ ਸਿੰਘ ਜਿੱਦਣ ਲੋੜ ਪੈਂਦੀ ਆ ਆਵਾਜ਼ ਮਾਰ ਦੀਂ, ਪੂਰਾ ਪੰਜਾਬ ਰਾਜਗੜ੍ਹ ਦੇ ਵਿੱਚ ਇਕੱਠਾ ਕਰ ਦਾਂਗੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਇਹ ਸਰਕਾਰਾਂ ਭੁਲੇਖਾ ਕੱਢ ਦੇਣ, ਸਾਡਾ ਤਾਂ ਨਾਰਾ ਹੀ ਇਹ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਪਹਿਲਾਂ ਸਾਨੂੰ ਆਪ ਅੱਗੇ ਆਉਣਾ ਪੈਣਾ ਆ। ਇਹ ਪਿੰਡ ਵਾਸੀਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਅੱਜ ਇਹ ਨਾ ਸਮਝਿਓ ਵੀ ਇਹ ਜਿਹੜੇ 15-20 ਪਰਿਵਾਰ ਨੇ ਇਹਨਾਂ ਦੀ ਜ਼ਮੀਨ ਚੱਲੀ ਆ। ਸਾਡੇ ਕੋਲ ਰੋਜ਼ ਨਵਾਂ ਡਾਟਾ ਆਉਂਦਾ ਰਹਿੰਦਾ। ਤੁਹਾਡੇ ਪਿੰਡ ਦੇ ਵਿੱਚ ਇੱਕ ਹੋਰ ਰੋਡ ਆ ਗਿਆ ਜਿਹੜਾ ਪਟਿਆਲੇ ਤੋਂ ਸ਼ੁਰੂ ਹੋਇਆ, ਤੁਹਾਡੇ ਪਿੰਡ ਦੇ ਵਿੱਚ ਨਿਕਲਣ ਜਾ ਰਿਹਾ। ਅੱਜ 20 ਪਰਿਵਾਰ ਇਹ ਨੇ, ਅਗਲੇ 20 ਪਰਿਵਾਰ ਪਤਾ ਨਹੀਂ ਕਿਹੜੇ ਨੇ। ਆਪਣੇ ਨਾਲ ਪਿੰਡ ਬਿਲਗਾ ਆ, ਉੱਥੇ ਜ਼ਮੀਨ ਅਕਵਾਇਰ ਹੋਣ ਜਾ ਰਹੀ ਸੀਗੀ ਪਾਣੀ ਵਾਸਤੇ, ਜਿਹੜਾ ਲੁਧਿਆਣੇ ਨੂੰ ਦੇਣਾ ਇਹਨਾਂ ਨੇ। ਪਰ ਅੱਜ ਸਰਕਾਰ ਦੀ ਨਿਗਾਹ ਫਿਰ, ਕਿਉਂਕਿ ਸਾਡਾ ਪਿੰਡ ਸੁੱਤਾ ਰਹਿ ਗਿਆ, ਸਰਕਾਰ ਦੀ ਨਿਗਾਹ ਤੁਹਾਡੇ ਪਿੰਡ ਤੇ ਆ ਵੀ ਇੱਥੇ ਸਰਕਾਰੀ ਜ਼ਮੀਨ ਆ ਸਾਡੀ, ਜਦਕਿ ਜ਼ਮੀਨ ਸਾਡੇ ਕਿਸਾਨ ਭਰਾਵਾਂ ਦੀ ਆ। ਅਸੀਂ 120-30 ਸਾਲ ਤੋਂ ਇੱਥੇ ਰਹਿ ਰਹੇ ਹਾਂ, ਸਾਡੇ ਦਾਦੇ ਪੜਦਾਦੇ, ਪੰਜਵੀਂ ਪੀੜ੍ਹੀ ਅਸੀਂ ਉਦੋਂ ਇੱਥੇ ਖੇਤੀ ਕਰਦੇ ਹਾਂ। ਜਿਹੜਾ ਬਿਲਗੇ ਪਿੰਡ ਵਾਲਾ ਪ੍ਰੋਜੈਕਟ ਆ, ਰੋਕਿਆ ਜਾ ਚੁੱਕਿਆ, ਤੁਹਾਨੂੰ ਕੋਈ ਸ਼ਾਇਦ ਪਤਾ ਹੋਵੇ। ਉਹ ਸਰਕਾਰ ਦੀ ਨਿਗਾਹ ਤੁਹਾਡੇ ਪਿੰਡ ਦੇ ਉੱਪਰ ਆ, ਉਹ ਪ੍ਰੋਜੈਕਟ ਬਿਲਗੇ ਵਾਲਾ ਰਾਜਗੜ੍ਹ ਦੇ ਵਿੱਚ ਲਿਆਉਣ ਨੂੰ ਤਿਆਰ ਬੈਠੇ ਨੇ। ਜੇ ਅਸੀਂ ਏਦਾਂ ਹੀ ਸੁੱਤੇ ਰਹਿ ਗਏ, ਪਤਾ ਨਹੀਂ ਕਿੰਨੇ ਪ੍ਰੋਜੈਕਟ ਹੋਰ ਹੋਣੇ ਨੇ। ਜੋ ਸਾਡੇ ਕੋਲ ਰਿਪੋਰਟ ਆ, ਇੱਕ ਲੇਕ ਬਣਨ ਜਾ ਰਹੀ ਹੈ ਦੋਰਾਹੇ ਤੋਂ ਨਿਕਲ ਕੇ ਰਾਜਗੜ੍ਹ ਵਾਲੀ ਨਹਿਰ ਦੇ ਵਿੱਚ ਪਾਣੀ ਪਾਣਾ, ਉਹ ਵੀ ਤੁਹਾਡੇ ਪਿੰਡ ਦੇ ਵਿੱਚ ਵੀ ਨਿਕਲਣੀ ਆ। ਜੇ ਤੁਸੀਂ ਅੱਜ ਪਿੰਡ ਨਾ ਜਾਗਿਆ ਤਾਂ ਕੱਲ ਨੂੰ ਭਰਾਵੋ ਫਿਰ ਕਿਸੇ ਨੂੰ ਦੋਸ਼ ਨਾ ਦਿਓ ਸਾਨੂੰ ਸਾਡਾ ਹੱਕ ਨਹੀਂ ਦਵਾਇਆ ਗਿਆ। ਜੇ ਤੁਸੀਂ ਅੱਜ ਇਹ ਪਰਿਵਾਰਾਂ ਦੇ ਨਾਲ ਇਹ ਪਿੰਡ ਨਾ ਖੜਿਆ ਤਾਂ ਕੱਲ ਨੂੰ ਤੁਹਾਡੇ ਨਾਲ ਵੀ ਖੜਨ ਵਾਲਾ ਫਿਰ ਕੋਈ ਹੋਊਗਾ। ਸੋ ਅਸੀਂ ਵੀ ਸੋਚਾਂਗੇ ਯਾਰ ਜੇ ਉਦਣ ਪਿੰਡ ਨਹੀਂ ਨਿਕਲਿਆ ਤਾਂ ਅਸੀਂ ਕੀ ਕਰਨ ਜਾਵਾਂਗੇ, ਹਰੇਕ ਬੰਦਾ ਸੋਚੂਗਾ। ਇਸ ਕਰਕੇ ਪਿੰਡ ਨੂੰ ਬੇਨਤੀ ਆ, ਕੱਲਾ ਇਹ ਨਾ ਦੇਖੋ ਵੀ ਆਹੀ ਪਰਿਵਾਰ ਨੇ, ਸਰਕਾਰ ਦੀ ਬਹੁਤ ਵੱਡੀ ਨਿਗਾਹ ਤੁਹਾਡੇ ਪਿੰਡ ਦੇ ਉੱਪਰ। ਇਹ ਜ਼ਮੀਨ ਕਰੋੜਾਂ ਰੁਪਏ, 1 ਕਰੋੜ 8 ਲੱਖ ਰੁਪਏ ਦਾ ਰੇਟ ਆ ਇੱਥੇ ਜ਼ਮੀਨ ਦਾ, ਸਰਕਾਰੀ ਰੇਟ ਆ ਜਿਹੜਾ। ਇਹ ਸਰਕਾਰਾਂ ਦੀ ਨਿਗਾਹ ਆ, ਇਹ ਸਰਕਾਰਾਂ ਸਾਨੂੰ ਉਜਾੜਨਾ ਚਾਹੁੰਦੀਆਂ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਜਦੋਂ ਆਉਂਦੇ ਨੇ, ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਸਾਡੇ ਜਿਹੜੇ ਇਸ ਹਲਕੇ ਦੇ ਨੁਮਾਇੰਦੇ ਨੇ, ਉਹਨਾਂ ਨੇ ਆ ਕੇ ਸਾਡੇ ਗੁਰੂ ਘਰ ਕੀ ਕਿਹਾ ਸੀ ਵੀ ਮੈਂ ਤੁਹਾਡੀ ਜ਼ਮੀਨ ਨਹੀਂ ਜਾਣ ਦਊਂਗਾ। ਉਹ ਤੋਂ ਬਾਅਦ ਸਾਡੇ ਨਾਲ ਖੜੇ ਨੇ? ਕੋਈ ਨਹੀਂ ਨਾਲ ਖੜਦਾ ਵੀਰੋ, ਆਪਣੇ ਵਾਸਤੇ ਆਪ ਖੜਨਾ ਪੈਣਾ ਆ। ਇਸ ਕਰਕੇ ਮੈਂ ਸਾਰੇ ਪਿੰਡ ਨੂੰ, ਨਗਰ ਨੂੰ ਬੇਨਤੀ ਕਰਨਾ ਚਾਹੁੰਦਾ ਔਰ ਆਲੇ ਦੁਆਲੇ ਦੇ ਨਗਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਭਰਾਵੋ ਕੱਲਾ ਰਾਜਗੜ੍ਹ ਨਾ ਦੇਖੋ। ਜੇ ਅੱਜ ਤੁਹਾਨੂੰ ਰੇਟ ਮਿਲ ਗਿਆ, ਇਹਦਾ ਮਤਲਬ ਇਹ ਨਹੀਂ ਵੀ ਕੱਲ ਨੂੰ ਸਰਕਾਰਾਂ ਤੁਹਾਡੇ ਨਾਲ ਧੱਕਾ ਨਹੀਂ ਕਰਨਗੀਆਂ।
ਹਰੇਕ ਨਗਰ ਨੂੰ, ਜਿਹੜੇ ਆਲੇ ਦੁਆਲੇ ਨੇ, ਉਹ Rajgarh ਨੂੰ ਖਾਸ ਕਰਕੇ ਭਰਾਵੋ, ਕੱਲਾ ਕੱਲਾ ਬੱਚਾ ਬੱਚਾ ਝੋਲ ਜੇ ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ। ਤੁਹਾਡੇ ਸਾਰੇ ਪਿੰਡ ਦੇ ਉੱਪਰ ਨਿਗਾਹ ਇਹਨਾਂ ਦੀ। ਆਹ ਜਿਹੜੇ ਵੀਰ ਬਾਬੇ ਬਿੱਲੂ ਜੀ ਨਾਲ ਖੜੇ ਨੇ, ਹੈਰੀ ਵੀਰ, ਜਿੱਦਣ ਅਸੀਂ ਪਹਿਲੇ ਦਿਨ ਐਸਡੀਐਮ ਨੂੰ ਮਿਲੇ ਆ, ਐਸਡੀਐਮ ਦਾ ਸਾਨੂੰ ਜਵਾਬ ਕੀ ਸੀ? ਜਿਹੜੇ ਇੰਤਕਾਲ ਚੜ੍ਹੇ ਨੇ ਉਹ ਵੀ ਗਲਤ ਚੜ੍ਹੇ ਨੇ। ਜੇ ਉਹ ਇੰਨੀ ਗੱਲ ਕਹਿ ਸਕਦੇ ਨੇ ਤਾਂ ਤੋੜ ਕਿਉਂ ਨਹੀਂ ਸਕਦੇ? ਫਿਰੋਜ਼ਪੁਰ ਤੋੜੇ ਨੇ, ਆਹ ਚਲੋ ਮੇਰੇ ਨਾਲ ਤੁਹਾਨੂੰ ਦਿਖਾਵਾਂ ਜਾ ਕੇ। ਚੜ੍ਹੇ ਹੋਏ ਇੰਤਕਾਲ ਤੋੜੇ ਨੇ ਫਿਰੋਜ਼ਪੁਰ। ਮੇਰੇ ਨਾਲ ਜਿਹੜੇ ਵੀਰ ਜਾਣੇ, ਅੱਜ ਤਕਰੀਬਨ ਡੇਢ ਮਹੀਨਾ ਹੋ ਗਿਆ ਸਾਡੇ ਵੀਰ ਨੂੰ ਉੱਥੇ ਮਰਨ ਵਰਤ ਤੇ ਬੈਠੇ ਆ ਉਹ ਇੰਤਕਾਲਾਂ ਵਾਸਤੇ। ਇਹ ਭੁੱਲ ਜਾਓ ਵੀ ਸਰਕਾਰਾਂ ਧੱਕਾ ਨਹੀਂ ਕਰਨਗੀਆਂ, ਜਿਹੜੇ ਜਿਨ੍ਹਾਂ ਦੀਆਂ ਹੈਗੀਆਂ ਉਹਨਾਂ ਦੀਆਂ ਜਾਣਗੀਆਂ। ਜੇ ਜਾਣ ਤੇ ਆਈਆਂ ਤਾਂ ਫਿਰ ਜੇ ਤਾਂ ਉਹ ਇਹ 17-18 ਕਿੱਲੇ ਜਿਹੜੀ ਜ਼ਮੀਨ ਸਾਡੀ ਇੰਤਕਾਲ ਤੋਂ ਬਿਨਾਂ ਵਾਲੀ ਆ, ਜੇ ਸਰਕਾਰ ਇਹ ਜ਼ਮੀਨ ਲੈ ਗਈ ਤਾਂ ਭੁੱਲ ਜਾਓ ਤੁਸੀਂ ਪਿੰਡ ਬਚਾਓਗੇ, ਫਿਰ ਪਿੰਡ ਗਿਆ। ਚਾਹੇ ਉਹ ਇੰਤਕਾਲਾਂ ਵਾਲੀਆਂ ਨੇ, ਚਾਹੇ ਬਿਨਾਂ ਇੰਤਕਾਲਾਂ ਤੋਂ ਨੇ, ਫਿਰ ਆਉਣ ਵਾਲੀ ਤਿਆਰੀ ਕਰ ਲਓ ਸਰਕਾਰ ਨੇ ਕਿਹੜੇ ਹਿਸਾਬ ਨਾਲ ਸਾਡੇ ਤੇ ਆਉਣਾ। ਇਸ ਕਰਕੇ ਮੈਂ ਸਾਰੇ ਹੀ ਨਗਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ ਔਰ ਆਪਣੀ ਮਾਂ, ਆਪਣੀ ਜ਼ਮੀਨ ਨੂੰ ਅਸੀਂ ਬਚਾਈਏ। ਜ਼ਮੀਨ ਸਾਡੀ ਮਾਂ ਆ। 130-40 ਸਾਲ ਤੋਂ ਅਸੀਂ ਇੱਥੇ ਕਿੱਤਾ ਕਰਦੇ ਆ ਰਹੇ ਹਾਂ, ਇੱਥੋਂ ਅੰਨ ਖਾ ਰਹੇ ਹਾਂ ਔਰ ਇਹ ਜ਼ਮੀਨ ਨੂੰ ਬਚਾਉਣ ਵਾਸਤੇ ਜੇ ਸਾਨੂੰ ਕੁਝ ਬਲੀਦਾਨ ਦੇਣੇ ਵੀ ਪਏ ਤਾਂ ਮੈਂ ਇੱਕ ਤੁਹਾਨੂੰ ਹੋਰ ਵਾਅਦਾ ਕਰਦਾ, ਜੇ ਦੇਣਾ ਪਿਆ ਸਭ ਤੋਂ ਪਹਿਲਾਂ ਅੱਗੇ ਮੈਂ ਆਊਂਗਾ ਤੁਹਾਡੇ, ਭੱਜਦਾ ਨਹੀਂ, ਪਿੱਛੇ ਪਿੱਠ ਦਿਖਾ ਕੇ ਨਹੀਂ ਭੱਜੂਗਾ। ਪਿੰਡ ਨੂੰ ਆਪਣਾ ਮੈਂ ਜਿਹੜਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਆ, ਜੇ ਲੋੜ ਪਈ, ਜੇ ਡਾਂਗ ਪਹਿਲੀ ਖਾਧੀ ਤਾਂ ਗੁਰਜੀਤ ਸਿੰਘ ਦੇ ਵੱਜੂਗੀ, ਉਸ ਤੋਂ ਬਾਅਦ ਤੁਹਾਡੇ ਵੱਲ ਨੂੰ ਲਈ ਆਊਗੀ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ, ਭਰਾਵਾਂ ਨੂੰ ਬੇਨਤੀ ਆ, ਮਾਤਾਵਾਂ ਨੂੰ ਬੇਨਤੀ ਆ ਵੀ ਆਪਣੇ ਬੱਚੇ ਬੱਚੇ ਕੱਢ ਕੇ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਇਸ ਸੰਘਰਸ਼ ਦੇ ਵਿੱਚ ਹਾਜ਼ਰ ਹੋਵੋ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਯੂਨੀਅਨ ਦੇ ਆਗੂ ਜੋ ਕਿ ਰਾਮਪੁਰ ਪਿੰਡ ਤੋਂ ਵੀਰ ਜੀ ਦੋਰਾਹੇ ਤੋਂ ਆਪਣਾ ਸਾਥ ਦਿੰਦੇ ਨੇ, ਸਾਡੇ ਪਿੰਡ ਵੱਲੋਂ, ਸਮੁੱਚੇ ਪਿੰਡ ਵੱਲੋਂ ਤੁਹਾਡਾ ਤਹਿ ਦਿਲੋਂ ਬਹੁਤ ਸੋ ਮੈਂ।